ਪੰਜਾਬ ਬਰਬਾਦੀ ਦੀ ਰਾਹ ਤੇ ਤੁਰ ਪਿਆ। ਪੰਜਾਬ ਨੂੰ ਬਚਾਉਣ ਲਈ, ਨੌਜਵਾਨੀ ਨੂੰ ਬਚਾਉਣ ਲਈ, ਕਿਸਾਨਾਂ ਨੂੰ ਬਚਾਉਣ ਲਈ ਸਾਨੂੰ ਅੱਗੇ ਆਉਣਾ ਪੈਣਾ ਵਾ। ਇਸ ਹਲਕੇ ਨੇ ਪਹਿਲਾਂ ਵੀ ਸਰਪੰਚੀ ਦੀ ਇਲੈਕਸ਼ਨ ਵੇਲੇ ਬਹੁਤ ਮਿਹਨਤ ਕੀਤੀ ਆ। ਇਹ ਧਮਕੀਆਂ ਤੋਂ ਨਹੀਂ ਡਰੇ ਵੀ, ਪਰਚਿਆਂ ਤੋਂ ਨਹੀਂ ਡਰੇ ਵੀ। ਇਹਨਾਂ ਮਿਹਨਤ ਕਰਕੇ ਆਪਣੇ ਸਰਪੰਚ ਬਣਾਏ ਆ, ਜਦ ਕਿ ਸਰਪੰਚਾਂ ਦੇ ਮੌਕੇ ਦੀ ਸਰਕਾਰ ਨੇ ਕਾਗਜ਼ ਦਾਖਲ ਹੋਣ ਨਹੀਂ ਸੀ ਦਿੱਤੇ। ਇਹਨਾਂ ਵੀਰਾਂ ਨੇ ਪ੍ਰੈਸ ਦਾ ਸਹਾਰਾ ਲੈ ਕੇ, ਕੋਰਟ ਤੋਂ ਆਰਡਰ ਲੈ ਕੇ ਕਾਗਜ਼ ਦਾਖਲ ਕਰਵਾਏ ਤੇ ਉਹ ਇਹਨਾਂ ਦੇ ਸਰਪੰਚ, 43 ਸਰਪੰਚ ਜਿੱਤੇ। ਥੋੜ੍ਹੀ ਜਿਹੀ ਛੋਟੀ ਜਿਹੀ ਗੱਲ ਨਹੀਂ ਹੁੰਦੀ, ਜਦ ਕਿ 43 ਸਰਪੰਚ ਨਹੀਂ ਸੀ ਬਣ ਸਕਦੇ। ਪਿੰਡਾਂ 'ਚ ਆਪ ਮੁਹਾਰੇ ਹੀ ਧੱਕੇ ਨਾਲ ਹੀ ਆਮ ਆਦਮੀ ਦੇ ਸਰਪੰਚ ਹੀ ਬਣਨੇ ਸੀ। ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਆਪਾਂ ਧੱਕੇ ਵਿਰੁੱਧ ਕਿਸ ਤਰ੍ਹਾਂ ਲੜਨਾ ਵਾ। ਆਪਾਂ ਧੱਕੇ ਵਿਰੁੱਧ ਲੜਨ ਲਈ ਆਏ ਆ, ਧੱਕੇਸ਼ਾਹੀਆਂ ਨਹੀਂ ਹੋਣ ਦੇਣੀਆਂ। ਬਾਕੀ ਹੋਰ ਵੇਖੋ, ਬੜੇ ਮਹਾਨ ਯੋਧੇ ਨੇ ਮਾਝੇ ਦੇ ਲੋਕ। ਜਦੋਂ ਜਦੋਂ ਵੀ ਬਾਜੀ ਪਲਟੀ, ਇਤਿਹਾਸ ਰਚਿਆ ਗਿਆ, ਮਾਝੇ ਤੋਂ ਹੀ ਰਚਿਆ ਗਿਆ। ਇਹ ਸਿਹਰਾ ਤੁਹਾਡੇ ਸਿਰ ਹੀ ਬੱਝਣਾ ਚਾਹੀਦਾ ਵਾ, ਵਿਦੇਸ਼ਾਂ ਤੱਕ ਤੁਹਾਡਾ ਨਾਂ ਰੋਸ਼ਨ ਹੋਣਾ। ਇਸ ਕਰਕੇ ਸਾਨੂੰ ਲੋੜ ਵਾ ਇਕੱਠੇ ਹੋ ਕੇ ਅਸੀਂ ਚੱਲੀਏ, ਰੁੱਸਿਆਂ ਨੂੰ ਮਨਾਈਏ, ਕੋਸ਼ਿਸ਼ ਕਰੀਏ ਕਿ ਆਪਣੇ ਪਿੰਡ ਵਿੱਚ ਦੂਸਰੀਆਂ ਪਾਰਟੀਆਂ ਦਾ ਬੂਥ ਹੀ ਨਾ ਲੱਗਣ ਦਈਏ, ਇੱਕ ਤਰਫਾ ਹੀ ਕੰਮ ਹੋਵੇ। ਇਹ ਤੁਸੀਂ ਕਰ ਸਕਦੇ ਜੋ, ਤੁਸੀਂ ਬਹਾਦਰ ਯੋਧੇ ਜੋ, ਮਾਤਾ ਭਾਗੋ ਦੇ ਵਾਰਸ ਜੋ। ਸਰਦਾਰ ਸਰਮੁਖ ਸਿੰਘ ਝਬਾਲ ਵੀ ਇਸੇ ਧਰਤੀ ਤੋਂ ਹੋਏ, ਜਿਹੜੇ ਪਹਿਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ। ਬਹੁਤ ਵੱਡੀ ਕੁਰਬਾਨੀ ਉਹਨਾਂ ਦੀ। ਇਸ ਕਰਕੇ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਤੁਹਾਡਾ ਉਤਸ਼ਾਹ ਸਾਨੂੰ ਦੱਸ ਰਿਹਾ, ਸਾਡਾ ਹੌਸਲਾ ਵਧਾ ਰਿਹਾ ਵਾ। ਪੰਜਾਬ ਬਰਬਾਦੀ ਦੀ ਰਾਹ ਤੇ ਤੁਰ ਪਿਆ। ਪੰਜਾਬ ਨੂੰ ਬਚਾਉਣ ਲਈ, ਨੌਜਵਾਨੀ ਨੂੰ ਬਚਾਉਣ ਲਈ, ਕਿਸਾਨਾਂ ਨੂੰ ਬਚਾਉਣ ਲਈ ਸਾਨੂੰ ਅੱਗੇ ਆਉਣਾ ਪੈਣਾ ਵਾ। ਇਸ ਹਲਕੇ ਨੇ ਪਹਿਲਾਂ ਵੀ ਸਰਪੰਚੀ ਦੀ ਇਲੈਕਸ਼ਨ ਵੇਲੇ ਬਹੁਤ ਮਿਹਨਤ ਕੀਤੀ ਆ। ਇਹ ਧਮਕੀਆਂ ਤੋਂ ਨਹੀਂ ਡਰੇ ਵੀ, ਪਰਚਿਆਂ ਤੋਂ ਨਹੀਂ ਡਰੇ ਵੀ। ਇਹਨਾਂ ਮਿਹਨਤ ਕਰਕੇ ਆਪਣੇ ਸਰਪੰਚ ਬਣਾਏ ਆ, ਜਦ ਕਿ ਸਰਪੰਚਾਂ ਦੇ ਮੌਕੇ ਦੀ ਸਰਕਾਰ ਨੇ ਕਾਗਜ਼ ਦਾਖਲ ਹੋਣ ਨਹੀਂ ਸੀ ਦਿੱਤੇ। ਇਹਨਾਂ ਵੀਰਾਂ ਨੇ ਪ੍ਰੈਸ ਦਾ ਸਹਾਰਾ ਲੈ ਕੇ, ਕੋਰਟ ਤੋਂ ਆਰਡਰ ਲੈ ਕੇ ਕਾਗਜ਼ ਦਾਖਲ ਕਰਵਾਏ ਤੇ ਉਹ ਇਹਨਾਂ ਦੇ ਸਰਪੰਚ, 43 ਸਰਪੰਚ ਜਿੱਤੇ। ਥੋੜ੍ਹੀ ਜਿਹੀ ਛੋਟੀ ਜਿਹੀ ਗੱਲ ਨਹੀਂ ਹੁੰਦੀ, ਜਦ ਕਿ 43 ਸਰਪੰਚ ਨਹੀਂ ਸੀ ਬਣ ਸਕਦੇ। ਪਿੰਡਾਂ 'ਚ ਆਪ ਮੁਹਾਰੇ ਹੀ ਧੱਕੇ ਨਾਲ ਹੀ ਆਮ ਆਦਮੀ ਦੇ ਸਰਪੰਚ ਹੀ ਬਣਨੇ ਸੀ। ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਆਪਾਂ ਧੱਕੇ ਵਿਰੁੱਧ ਕਿਸ ਤਰ੍ਹਾਂ ਲੜਨਾ ਵਾ। ਆਪਾਂ ਧੱਕੇ ਵਿਰੁੱਧ ਲੜਨ ਲਈ ਆਏ ਆ, ਧੱਕੇਸ਼ਾਹੀਆਂ ਨਹੀਂ ਹੋਣ ਦੇਣੀਆਂ। ਬਾਕੀ ਹੋਰ ਵੇਖੋ, ਬੜੇ ਮਹਾਨ ਯੋਧੇ ਨੇ ਮਾਝੇ ਦੇ ਲੋਕ। ਜਦੋਂ ਜਦੋਂ ਵੀ ਬਾਜੀ ਪਲਟੀ, ਇਤਿਹਾਸ ਰਚਿਆ ਗਿਆ, ਮਾਝੇ ਤੋਂ ਹੀ ਰਚਿਆ ਗਿਆ। ਇਹ ਸਿਹਰਾ ਤੁਹਾਡੇ ਸਿਰ ਹੀ ਬੱਝਣਾ ਚਾਹੀਦਾ ਵਾ, ਵਿਦੇਸ਼ਾਂ ਤੱਕ ਤੁਹਾਡਾ ਨਾਂ ਰੋਸ਼ਨ ਹੋਣਾ।
ਇਸ ਕਰਕੇ ਸਾਨੂੰ ਲੋੜ ਵਾ ਇਕੱਠੇ ਹੋ ਕੇ ਅਸੀਂ ਚੱਲੀਏ, ਰੁੱਸਿਆਂ ਨੂੰ ਮਨਾਈਏ, ਕੋਸ਼ਿਸ਼ ਕਰੀਏ ਕਿ ਆਪਣੇ ਪਿੰਡ ਵਿੱਚ ਦੂਸਰੀਆਂ ਪਾਰਟੀਆਂ ਦਾ ਬੂਥ ਹੀ ਨਾ ਲੱਗਣ ਦਈਏ, ਇੱਕ ਤਰਫਾ ਹੀ ਕੰਮ ਹੋਵੇ। ਇਹ ਤੁਸੀਂ ਕਰ ਸਕਦੇ ਜੋ, ਤੁਸੀਂ ਬਹਾਦਰ ਯੋਧੇ ਜੋ, ਮਾਤਾ ਭਾਗੋ ਦੇ ਵਾਰਸ ਜੋ। ਸਰਦਾਰ ਸਰਮੁਖ ਸਿੰਘ ਝਬਾਲ ਵੀ ਇਸੇ ਧਰਤੀ ਤੋਂ ਹੋਏ, ਜਿਹੜੇ ਪਹਿਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ। ਬਹੁਤ ਵੱਡੀ ਕੁਰਬਾਨੀ ਉਹਨਾਂ ਦੀ। ਇਸ ਕਰਕੇ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਤੁਹਾਡਾ ਉਤਸ਼ਾਹ ਸਾਨੂੰ ਦੱਸ ਰਿਹਾ, ਸਾਡਾ ਹੌਸਲਾ ਵਧਾ ਰਿਹਾ ਵਾ। ਪੰਜਾਬ ਬਰਬਾਦੀ ਦੀ ਰਾਹ ਤੇ ਤੁਰ ਪਿਆ। ਪੰਜਾਬ ਨੂੰ ਬਚਾਉਣ ਲਈ, ਨੌਜਵਾਨੀ ਨੂੰ ਬਚਾਉਣ ਲਈ, ਕਿਸਾਨਾਂ ਨੂੰ ਬਚਾਉਣ ਲਈ ਸਾਨੂੰ ਅੱਗੇ ਆਉਣਾ ਪੈਣਾ ਵਾ। ਇਸ ਹਲਕੇ ਨੇ ਪਹਿਲਾਂ ਵੀ ਸਰਪੰਚੀ ਦੀ ਇਲੈਕਸ਼ਨ ਵੇਲੇ ਬਹੁਤ ਮਿਹਨਤ ਕੀਤੀ ਆ। ਇਹ ਧਮਕੀਆਂ ਤੋਂ ਨਹੀਂ ਡਰੇ ਵੀ, ਪਰਚਿਆਂ ਤੋਂ ਨਹੀਂ ਡਰੇ ਵੀ। ਇਹਨਾਂ ਮਿਹਨਤ ਕਰਕੇ ਆਪਣੇ ਸਰਪੰਚ ਬਣਾਏ ਆ, ਜਦ ਕਿ ਸਰਪੰਚਾਂ ਦੇ ਮੌਕੇ ਦੀ ਸਰਕਾਰ ਨੇ ਕਾਗਜ਼ ਦਾਖਲ ਹੋਣ ਨਹੀਂ ਸੀ।